ਸੋਸ਼ਲ ਵੈਲਫੇਅਰ ਸੁਸਾਇਟੀ ਗੜ੍ਹਸ਼ੰਕਰ ਵੱਲੋਂ ਐੱਸ.ਡੀ.ਐੱਮ ਗੜ੍ਹਸ਼ੰਕਰ ਸ਼ਿਵਰਾਜ ਸਿੰਘ ਬੱਲ ਨੂੰ ਇੱਕ ਮੰਗ ਪੱਤਰ ਪ੍ਰਧਾਨ ਹਰਵੇਲ ਸਿੰਘ ਸੈਣੀ ਦੀ ਪ੍ਰਧਾਨਗੀ ਹੇਠ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਕਿ ਸ਼ਹਿਰ ਵਿੱਚ ਦਿਨ ਸਮੇਂ ਚੱਲ ਰਹੇ ਟਿੱਪਰ ਅਤੇ ਹੋਰ ਵੱਡੀਆਂ ਗੱਡੀਆਂ ਦਾ ਲਾਂਘਾ ਬੰਦ ਕੀਤਾ ਜਾਵੇ ਅਤੇ ਰਾਤ ਨੂੰ ਉਹਨਾਂ ਦੇ ਲੰਘਣ ਦਾ ਸਮਾਂ ਨਿਸ਼ਚਿਤ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਟਿੱਪਰ ਬਿਨਾਂ ਨੰਬਰ ਪਲੇਟਾਂ ਤੋਂ ਚੱਲ ਰਹੇ ਨੇ, ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਉਨ੍ਹਾਂ ਕਿਹਾ ਕਿ ਪਹਿਲੀਆਂ ਸਰਕਾਰਾਂ ਸਮੇਂ ਟਿੱਪਰਾਂ ਦਾ ਲਾਂਘਾ ਰਾਤ ਸਮੇਂ ਹੀ ਹੁੰਦਾ ਸੀ, ਪਰ ਹੁਣ ਦਿਨ ਵੇਲੇ ਵੀ ਰੋਜ਼ਾਨਾ ਹੀ ਧੜਾਧੜ ਟਿੱਪਰ ਲੰਘਣ ਕਾਰਨ ਟ੍ਰੈਫਿਕ ਦੀ ਸਮੱਸਿਆ ਬਣੀ ਰਹਿੰਦੀ ਹੈ।
ਸੋਸ਼ਲ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰਾਂ ਨੇ ਐੱਸ.ਡੀ.ਐੱਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜਿਹੜੇ ਟਿੱਪਰ ਤੇ ਵੱਡੀ ਗੱਡੀਆਂ ਆ, ਉਹ ਨੰਬਰ 1, ਉਹ ਦਿਨ ਵੇਲੇ ਇਹਨਾਂ ਨੂੰ ਬੰਦ ਕੀਤਾ ਜਾਵੇ, ਰਾਤ ਦਾ ਸਮਾਂ ਇਹਨਾਂ ਦਾ ਨਿਸ਼ਚਿਤ ਕੀਤਾ ਜਾਵੇ, ਤਾਂ ਕਿ ਜਿਹੜੇ ਆਉਣ ਵਾਲੇ ਪੈਡੈਸਟਰੀਅਨ ਵਾ ਤੇ ਆਉਣ ਵਾਲੇ ਜਿਹੜੇ ਇੱਥੇ ਸ਼ਹਿਰੀ ਆ, ਉਹਨਾਂ ਨੂੰ ਬਹੁਤ ਵੱਡੀਆਂ ਸਮੱਸਿਆ, ਬੱਚਿਆਂ ਨੂੰ ਜਿਹੜੀ ਬੱਸਾਂ ਦਾ ਟਾਈਮ ਆ, ਬੱਚਿਆਂ ਦਾ ਟਾਈਮ, ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਆ। ਤਾਂ ਅਸੀਂ ਇਹ ਚਾਹੁੰਦਾ ਇੱਕ ਨੰਬਰ ਕਿ ਬਗੈਰ ਟਿੱਪਰਾਂ ਦੇ ਵਿੱਚ ਕਈਆਂ ਦੇ ਨੰਬਰ ਪਲੇਟਾਂ ਵੀ ਨਹੀਂ ਆ। ਨੰਬਰ 2 ਤੇ ਇਹਨਾਂ ਦੇ ਉੱਪਰ ਉਹ ਢਕੇ ਨਹੀਂ ਰੇਤਾ ਜਿਹੜਾ ਲੋਕਾਂ ਦੀਆਂ ਅੱਖਾਂ 'ਚ ਪੈਂਦਾ। ਨੰਬਰ 3, ਇਹਨਾਂ ਨੇ ਸ਼ਹਿਰ ਦੇ ਵਿੱਚ ਇੰਨਾ ਉਹ ਓਵਰ ਸਪੀਡ ਚੱਲਦੇ ਆ ਕਿ ਉਹਦੇ ਨਾਲ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ। ਤਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਆ ਕਿ ਲੋਕਾਂ ਦੇ ਵਿਦਰੋਹ ਨੂੰ ਸਾਹਮਣਾ ਕਰਨ ਤੋਂ ਪਹਿਲਾਂ ਹੀ ਇਹ ਜਿਹੜੀ ਸਮੱਸਿਆ, ਜਿਵੇਂ ਪਹਿਲੀਆਂ ਸਰਕਾਰਾਂ ਨੇ ਰਾਤ ਦੇ ਸਮੇਂ ਟਿੱਪਰ ਚੱਲਦੇ ਸੀ, ਇਹ ਹੁਣ ਅਸੀਂ ਬੇਨਤੀ ਇਹ ਕੀਤੀ ਆ ਕਿ ਸਾਡੀ ਸਰਕਾਰ ਨੂੰ ਅਪੀਲ ਵਾ ਤੇ ਪ੍ਰਸ਼ਾਸਨ ਨੂੰ ਅਪੀਲ ਆ ਕਿ ਇਹਨੂੰ ਕੰਟਰੋਲ ਕੀਤਾ ਜਾਵੇ। ਦਿਨ ਵੇਲੇ ਇਹ ਜਿਹੜੇ ਟਿੱਪਰ ਆ, ਵੱਡੀਆਂ ਗੱਡੀਆਂ ਆ, ਟਰੈਲੀਆਂ ਜਿਹੜੇ ਦੂਜੇ ਆ, ਇੱਕ ਤਾਂ ਉਹਨਾਂ ਨੂੰ ਕਵਰ ਕੀਤਾ ਜਾਵੇ, ਦੂਜੇ ਨੰਬਰ ਤੇ ਇਹਨਾਂ ਨੂੰ ਬੰਦ ਕੀਤਾ ਜਾਵੇ ਤਾਂ ਕਿ ਆਮ ਜਿਹੜੀ ਆਵਾਜਾਈ ਬਹਾਲ ਹੋ ਸਕੇ।
ਉਧਰ ਐੱਸ.ਡੀ.ਐੱਮ ਗੜ੍ਹਸ਼ੰਕਰ ਸ਼ਿਵਰਾਜ ਸਿੰਘ ਬੱਲ ਨੇ ਵਿਸ਼ਵਾਸ ਦਿਵਾਇਆ ਕਿ ਇਸ ਸੰਬੰਧੀ ਜਲਦ ਹੀ ਉਚਿਤ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾਵੇਗਾ।
ਬਹੁਤ ਚੀਜ਼ਾਂ ਇਦਾਂ ਦੀਆਂ ਜੋ ਆਲਰੇਡੀ ਧਿਆਨ 'ਚ ਹੈ। ਕੁਝ ਇਸ਼ੂ ਜਿਹੜੇ ਆ ਉਹ ਹੈਗਾ ਰਿਗਾਰਡਿੰਗ ਦੀ ਬਾਈਪਾਸ, ਜਿਹੜਾ ਕਿ ਇੱਕ ਵੱਡਾ ਇਸ਼ੂ ਹੈ ਜਿਹਨੂੰ ਆਲਰੇਡੀ ਸਰਕਾਰ ਪੱਧਰ ਤੇ ਵਿਚਾਰਿਆ ਜਾ ਰਿਹਾ। ਆਪਾਂ ਸਾਰੇ ਜਾਣਦੇ ਹਾਂ ਵੀ ਇੱਥੇ ਇੱਕ ਚੌਂਕ 'ਚ ਆ ਕੇ ਚਾਰ ਮੇਨ ਸੜਕਾਂ ਮਿਲਦੀਆਂ, ਜਿਹੜੀ ਮੇਨ ਹੁਸ਼ਿਆਰਪੁਰ ਚੰਡੀਗੜ੍ਹ ਰੋਡ ਤਾਂ ਹੈ ਹੀ ਹੈ, ਤੇ ਉਧਰੋਂ ਬੰਗੇ ਨਵਾਂ ਸ਼ਹਿਰ ਤੋਂ ਸੜਕ ਆ ਰਹੀ ਹੈ ਤੇ ਨੰਗਲ ਔਰ ਅਨੰਦਪੁਰ ਸਾਹਿਬ ਤੋਂ, ਵਿੱਚ ਰੇਲਵੇ ਲਾਈਨ ਅਲੱਗ ਹੈ। ਸੋ ਅਸੀਂ ਸਮਝਦੇ ਹਾਂ ਤੇ ਬਾਜ਼ਾਰ ਵੀ ਸਾਰਾ ਉਸੇ ਸੜਕ ਤੇ ਹੈ। So in spite of all efforts, ਜਦੋਂ ਤੱਕ ਇੱਕ ਪ੍ਰੋਪਰ ਬਾਈਪਾਸ ਨਹੀਂ ਬਣਦਾ, ਜੋ ਕਿ ਇੱਕ ਵੱਡਾ ਪ੍ਰੋਜੈਕਟ ਹੈ, ਉਦੋਂ ਤੱਕ ਇਹ ਇਸ਼ੂ ਸਾਡੇ ਸਾਰਿਆਂ ਦੇ ਧਿਆਨ 'ਚ ਹੈ। ਜਿੱਥੋਂ ਤੱਕ ਓਵਰਲੋਡਿੰਗ, ਟਿੱਪਰ ਔਰ ਹੋਰ ਹੈਵੀ ਵਹੀਕਲ ਦੀ ਗੱਲ ਹੈ, ਕਿਉਂਕਿ ਹੁਸ਼ਿਆਰਪੁਰ ਚੰਡੀਗੜ੍ਹ ਮੇਨ ਰੋਡ ਹੈ, ਬੜਾ ਮੁਸ਼ਕਲ ਹੈ ਉਸ ਚੀਜ਼ ਨੂੰ 100% ਰੋਕਣਾ ਜਾਂ ਉਹਦੇ ਤੇ 100% ਲਗਾਮ ਜਿਹੜੀ ਹੈ ਇੱਕ ਟਾਈਮ ਫਿਕਸ ਕਰਨਾ, ਕਿਉਂਕਿ ਇੰਨੀ ਹਾਈਵੇ ਨੂੰ ਅਸੀਂ ਪਰਮਾਨੈਂਟਲੀ ਬਲੌਕ ਨਹੀਂ ਕਰ ਸਕਦੇ। ਬਟ ਕੁਝ ਚੀਜ਼ਾਂ ਜਿਹੜੀਆਂ ਕਿ ਉਹਨਾਂ ਦੇ ਵਧੀਆ ਸੁਝਾਅ ਹੈ, ਉਹਦੇ ਸੰਬੰਧ 'ਚ ਡੀਟੀਓ ਸਾਹਿਬ ਨੂੰ ਔਰ ਆਪਣਾ ਡੀਐਸਪੀ ਸਾਹਿਬ ਨੂੰ ਅਸੀਂ ਹਦਾਇਤ ਕਰ ਦਿਆਂਗੇ ਕਿ ਐਟਲੀਸਟ ਜਿਹੜੇ ਮੂਵਮੈਂਟ ਹੁੰਦੀ ਹੈ ਉਹ ਓਵਰਲੋਡਡ ਨਾ ਹੋਵੇ, ਤੇ ਜੇ ਉਹਦੇ ਤੇ ਕੋਈ ਟਾਈਮ ਫਿਕਸ ਕੀਤਾ ਜਾ ਸਕਦਾ ਹੈ, ਤਾਂ ਉਹਦੇ ਨੂੰ ਵੀ ਅਸੀਂ ਜ਼ਰੂਰ ਇੱਕ ਵਾਰ ਦੇਖਾਂਗੇ।